ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਹੈ ਜੀ? ਅੱਛਾ ਯਾਰ, ਇੱਕ ਗੱਲ ਸਮਝੋਂ ਬਾਹਰ ਹੋ ਗਈ ਹੋਰ ਵੀ ਅੱਜ ਤੋਂ 25-30 ਸਾਲ ਪਹਿਲਾਂ ਜਦੋਂ ਅਸੀਂ ਖਾਲੜੇ ਏਰੀਏ 'ਚ ਰਹਿੰਦੇ ਹੁੰਦੇ ਹਾਂ, ਸਟੂਡੀਓ ਕਰਦੇ ਹਾਂ, ਸਾਰਿਆਂ ਨਾਲ ਮਿਲਦੇ ਹਾਂ, ਵਿਚਰਦੇ ਹਾਂ। ਹੁਣ ਕਈਆਂ ਨਾਲ ਮੇਰਾ ਗੈਪ ਪੈ ਗਿਆ ਕੋਈ 15 ਸਾਲ ਦਾ। ਵੈਸੇ ਤੇ ਗੈਪ 5 ਸਾਲ ਦਾ ਪੈ ਜਾਏ ਤੇ ਬੜਾ ਵੱਡਾ ਹੁੰਦਾ। ਮੇਰਾ 15-15, 20-20 ਸਾਲ ਦੇ ਗੈਪ ਲੋਕਾਂ ਨਾਲ ਪੈ ਗਏ ਆ, ਜਿਨ੍ਹਾਂ ਨਾਲ ਚੰਗੀ ਤਰ੍ਹਾਂ ਮਿਲਦੇ ਨੇ ਹਾਂ, ਚੰਗੀ ਤਰ੍ਹਾਂ ਬਹਿੰਦੇ ਖਲੋਂਦੇ ਨੇ ਹਾਂ, ਵਿਆਹਾਂ ਸ਼ਾਦੀਆਂ 'ਚ ਮਿਲਦੇ ਨੇ ਹਾਂ। ਹੁਣ ਜਦੋਂ ਮੈਂ ਆਪਣੇ ਇਲਾਕੇ 'ਚ ਜਾਨਾ, ਏਰੀਏ 'ਚ ਜਾਨਾ, ਖਾਲੜੇ ਵਾਲੇ ਏਰੀਏ 'ਚ, ਭਿੱਖੀਵਿੰਡ ਖਾਲੜੇ ਵਾਲੇ 'ਚ, ਜਿਹੜੇ ਪੁਰਾਣੇ ਬੰਦੇ ਆ, ਜਿਹੜੇ ਸਾਡੇ ਨਾਲ ਮੁੰਡੇ ਖੁੰਡੇ ਸੀ, ਉਹ ਚਿੱਟੀਆਂ ਦਾੜ੍ਹੀਆਂ, ਚਿੱਟੇ ਬਜ਼ੁਰਗ ਜੀ। ਚਲੋ ਅਸੀਂ ਤੇ ਚਲੋ ਮਾੜਾ ਚੰਗਾ ਅਸੀਂ ਵੀ ਡੈਂਟਿੰਗ ਪੇਂਟਿੰਗ ਕਰਦੇ ਹਾਂ, ਮਸਲਾ ਇਹ ਨਹੀਂ ਆ, ਬੰਦੇ ਦਾੜ੍ਹੀ ਤੋਂ ਤੇ ਬਜ਼ੁਰਗ ਹੋਏ ਹੋਏ, ਉਹ ਸੱਚੀ ਮੁੱਚੀ ਬਜ਼ੁਰਗਾਂ ਵਾਲੀਆਂ ਭਾਵਨਾਵਾਂ ਅਪਣਾਉਣ ਡਏ ਆ। ਠੀਕ ਆ, ਇੰਨੀ ਵੀ ਜ਼ਿਆਦੀ ਉਮਰ ਨਹੀਂ ਜਿੰਨੀ ਉਹ ਸ਼ੋਅ ਕਰਨ ਡਏ ਆ। ਬਹੁਤੇ ਬਜ਼ੁਰਗ ਜਿਹੇ ਹੋ ਗਏ, ਪਤਾ ਨਹੀਂ ਕੀ ਹੋਇਆ ਉਹਨਾਂ ਨੂੰ। ਤੇ ਮੇਰੇ ਨਾਲ ਹੈਰਾਨੀਜਨਕ ਜਿਹੀ ਹੁੰਦੀ ਆ ਵੀ ਮੈਂ ਤੁਹਾਨੂੰ ਅੱਗੇ ਦੱਸਿਆ ਵੀ 20-25 ਸਾਲ ਪਹਿਲਾਂ ਵੀ ਇਸ ਤਰ੍ਹਾਂ ਦਾ ਤੇ ਹੁਣ ਵੀ ਇਸ ਤਰ੍ਹਾਂ ਦਾ, ਕਿਰਪਾ ਉਸ ਵਾਹਿਗੁਰੂ ਦੀ। ਤੇ ਉਹ ਜਦੋਂ ਮੈਨੂੰ ਕਿਤੇ ਮਿਲਦੇ ਆ ਤੇ ਸਗੋਂ ਮੈਂ ਕੋਈ ਮੇਰੀ ਪਛਾਣਾਂ ਚੋਂ ਬਾਹਰ ਹੋ ਗਏ ਆ ਤੇ ਸਗੋਂ ਮੈਂ ਅੱਖਾਂ ਉੱਖਾਂ ਗੱਲਾਂ ਗੁੱਲਾਂ ਦੇ ਹਿਸਾਬ ਨਾਲ ਪਛਾਣ ਲੈਨਾ ਤੇ ਉਹ ਮੈਨੂੰ ਕਹਿ ਦੇਣਗੇ ਵੀ ਤੈਨੂੰ ਪਛਾਣਿਆ ਨਹੀਂ। ਤੇ ਮੈਨੂੰ ਪਛਾਣਨ ਦਾ ਇੱਕ ਤੇ ਰੀਜ਼ਨ ਇਹ ਆ ਨਾ ਵੀ ਜਿਹੜੇ ਪੁਰਾਣੇ ਬੰਦੇ ਆ, ਜਿਹੜੇ ਉਦੋਂ ਵੀ ਅੰਦਰ ਖਾਤੇ ਨਾਰਾਜ਼ਗੀਆਂ ਰੱਖਣ ਵਾਲੇ ਜਾਂ ਜਿਨ੍ਹਾਂ ਦੀ ਧੌਣ 'ਚ ਕਿੱਲਾ ਹੁੰਦਾ ਸੀ, ਭਾਵੇਂ ਕਿ ਯਾਰ ਵੀ ਸੀ ਕਿ ਨਹੀਂ ਵੀ ਹੈਗੇ, ਵੀ ਉਹ ਮਹਿਸੂਸ ਇਹ ਕਰਾਉਂਦੇ ਆ ਵੀ ਕੋਈ ਨਹੀਂ, ਵਿਆਹ ਸ਼ਾਦੀ ਜਿੱਤੇ ਮਿਲਦੇ ਵੀ ਕੋਈ ਨਹੀਂ, ਸਾਨੂੰ ਬਾਜ ਆਪ ਆ ਕੇ ਮਿਲੇਗੇ। ਇੱਕ ਤੇ ਉਹ ਆ, ਤੇ ਉਹ ਜਾਣ ਬੁੱਝ ਕੇ ਵੀ ਕਈ ਵਾਰ ਤਮਾਸ਼ਾ ਜਿਹਾ ਕਰਦੇ ਆ, ਉਹਨਾਂ ਨੂੰ ਕੁਆਈਏ ਜਾ ਕੇ, ਉਹ ਲੈ ਮੈਂ ਬਾਜ ਪਛਾਣਿਆ ਨਹੀਂ ਤੈਨੂੰ। ਉਹ ਸ਼ਰਾਰਤੀ ਅਨਸਰਾਂ ਨੂੰ ਮੈਂ ਜਾਣਦਾ, ਸਭ ਦਾ ਪਤਾ ਮੈਨੂੰ। ਘੁੰਡੀ ਖੋਰ ਜਿਹੇ ਹੁੰਦੇ ਉਹ ਬੰਦੇ, ਸਿਪਲੇ ਜਿਹੇ ਹੁੰਦੇ ਆ, ਮੀਸਰੇ ਜਿਹੇ ਹੁੰਦੇ ਆ, ਬੜੀ ਤਰ੍ਹਾਂ ਦੇ ਹੁੰਦੇ। ਤੇ ਇੱਕ ਤੇ ਉਹ ਆ ਤੇ ਇੱਕ ਸੱਚੀ ਜਿਨ੍ਹਾਂ ਨੇ ਆਪਣੇ ਆਪ ਨੂੰ ਬਜ਼ੁਰਗ ਅਵਸਥਾ 'ਚ ਲੈ ਆਂਦਾ ਵੀ ਨਹੀਂ, ਅਸੀਂ ਮਤਲਬ ਬਾਜ ਤੈਨੂੰ ਨਹੀਂ ਪਛਾਣਦੇ, ਮਤਲਬ ਸਾਨੂੰ ਪਤਾ ਨਹੀਂ ਤੂੰ ਬਾਜ ਆ। ਇਹ ਦੋ ਤਰੀਕੇ ਆ ਜੀ ਮੇਰੇ ਨਾ ਪਛਾਣਨ ਦੇ। ਇੱਕ ਦਾ ਤੇ ਕਸੂਰ ਆ ਤੇ ਇੱਕ ਦਾ ਬਿਲਕੁਲ ਕਸੂਰ ਨਹੀਂ। ਠੀਕ ਹੈ ਜੀ।
ਤੇ ਚਲੋ ਉਹਨੂੰ ਵੀ ਗੱਲਾਂ ਨੂੰ ਛੱਡੀਏ। ਤੇ ਇੱਕ ਜਿਹੜੇ ਉੱਕੇ ਨਹੀਂ ਮੈਨੂੰ ਪਛਾਣਨ ਡਏ, ਮਤਲਬ ਨਾ ਉਹ ਕਈ ਬੰਦੇ ਇਸ ਹਿਸਾਬ ਨਾਲ ਹੋ ਗਏ ਆ ਵੀ ਉਹ ਆਂਹਦੇ ਵੀ ਇਹ ਉਹ ਬਾਜ ਹੀ ਨਹੀਂ ਗਾ। ਐਗਜ਼ਾਮਪਲਾਂ ਇੱਥੇ ਮੈਂ ਤੁਹਾਨੂੰ ਹੁਣੇ ਨਾ ਜਲਦੀ ਤੁਹਾਨੂੰ ਉਹ ਰਿਕਾਰਡਿੰਗਾਂ ਕਰਕੇ ਦਊਂਗਾ ਤੇ ਪ੍ਰੈਕਟੀਕਲ ਤਜਰਬੇ ਨਾਲ। ਇੱਕ ਦਿਨ ਤੇ ਇੱਕ ਮੇਰਾ ਯਾਰ ਦੋਸਤ ਆ ਸਿੱਧਵਾਂ ਤੋਂ ਮੁੰਡਾ ਹਰਪਾਲ, ਤੇ ਉਹਦਾ ਵੱਡਾ ਭਰਾ, ਚਲੋ ਉਹ 5-4 ਸਾਲ ਵੱਡਾ ਹੋਊਗਾ, ਉਹ ਤੁਹਾਨੂੰ ਪਤਾ ਇੰਨੇ ਕਿ ਜਦੋਂ ਆਪਾਂ ਕੋਈ 10ਵੀਂ ਵਾਲੇ, 12ਵੀਂ ਵਾਲੇ, 2-4 ਸਾਲ ਵੱਡੇ, ਐਡੀ ਨਹੀਂ ਕੋਈ ਗੱਲਬਾਤ ਹੁੰਦੀ। 5-7 ਸਾਲ ਵਾਲੇ ਆਪੇ ਉਹ ਪੜ੍ਹਦੇ ਹੁੰਦੇ ਆ, ਕੋਈ ਐਡੀ ਗੱਲ ਨਹੀਂ ਹੁੰਦੀ। 20 ਵਾਲਾ ਵੀ ਉੱਥੇ ਹੀ ਫਿਰਦਾ ਹੁੰਦਾ, 25 ਵਾਲਾ ਵੀ ਉੱਥੇ ਕਾ, ਇੱਕ ਦੂਜੇ ਨੂੰ ਸਾਰੇ ਜਾਣਦੇ ਹੁੰਦੇ ਆ, 20, 25, 30 ਸਾਰੇ ਜਾਣਦੇ ਹੁੰਦੇ ਇੱਕ ਦੂਜੇ ਨੂੰ। 5-7 ਸਾਲ ਦਾ ਐਡੀ ਕੋਈ ਵੱਡੀ ਗੱਲ ਨਹੀਂ ਹੁੰਦੀ। ਤੇ ਉਹ ਮੈਂ ਹਰਪਾਲ ਦੇ ਭਰਾ ਨੂੰ, ਜਥੇਦਾਰ ਨੂੰ ਲਾਗੇ ਗੱਡੀ ਲਾ ਕੇ ਤੇ ਮੈਂ ਇਹਨੂੰ ਆਖਿਆ ਵੀ ਹੋਰ ਕੀ ਹਾਲ ਹਰਪਾਲ ਦਾ? ਆਂਹਦਾ ਠੀਕ ਆ। ਦੱਸੋ, ਮੈਂ ਉਹਨਾਂ ਦੇ ਘਰਾਂ 'ਚ ਵਿਆਹਾਂ ਦੇ ਪ੍ਰੋਗਰਾਮ ਕੀਤੇ ਆ, ਉਹ A to Z ਸਾਰਾ ਟੱਬਰ ਜਾਣਦੇ ਆ, ਤੇ ਉਹ ਬਾਬਾ ਬਣਿਆ ਸੀ ਤੇ ਕੋਈ ਸੇਵਾ ਸੂਵਾ ਜਿਹੀ ਤੇ ਚੜ੍ਹਿਆ ਸੀ। ਗਜੇ ਤੇ ਚੜ੍ਹਿਆ, ਗਜੇ ਤੇ। ਉਹਨੇ ਮੈਨੂੰ ਇਗਨੋਰ ਹੀ ਕਰਤਾ ਵੀ ਮੈਨੂੰ ਨਹੀਂ ਪਤਾ ਤੂੰ ਕੌਣ ਆ। ਤੇ ਮੈਂ ਸਗੋਂ ਉਹਨੂੰ ਕਿਹਾ ਵੀ ਇੱਥੇ ਭਾਲ ਸਿੰਘ ਦੇ ਮੇਰੇ ਜਮਾਤੀ ਦੇ ਵੱਡੇ ਭਰਾ ਨੇ ਜੀ ਬਾਬਾ ਜੀ। ਹਰਪਾਲ ਸਿੰਘ ਫਿਰ ਉੱਥੇ ਹੁੰਦਾ ਵਾ ਘਰੇ? ਇਹ ਹਾਂਜੀ, ਹਾਂਜੀ, ਬਾਬਾ ਜੀ ਹੈਗੇ ਥੋੜ੍ਹੇ ਜਿਹੇ ਵੱਡੇ ਸਾਡੇ ਤੋਂ, ਏਡੇ ਜ਼ਿਆਦੇ ਵੀ ਨਹੀਂ ਗੇ। ਇਹਨਾਂ ਦਾ ਛੋਟਾ ਭਰਾ ਮੇਰਾ ਜਮਾਤੀ ਆ। ਮੈਂ ਨਾਂ ਦੱਸਿਆ ਵੀ ਬਾਜ ਸਟੂਡੀਓ, ਆਂਹਦੇ ਲੈ, ਉਹ ਤੇ ਹੁਣ ਅਸੀਂ ਜਾਣਦੇ ਆਂ। ਇਹ ਪਤਾ ਨਹੀਂ ਕੀ ਭਾਣਾ ਵਰਤਣ ਡਿਆ। ਬਾਬਾ ਜੀ ਆਂਹਦੇ ਬਾਜ ਨੂੰ ਜਾਣਦੇ ਆ, ਪਰ ਤੂੰ ਕੌਣ ਏ? ਚੱਕਰ ਕੀ ਚੱਲਣ ਡਿਆ? ਗੱਲ ਕੀ ਆ ਬਾਬਾ ਜੀ? ਕਿੱਥੇ ਹੁੰਦੀਆਂ ਡਿਊਟੀਆਂ ਤੁਹਾਡੀਆਂ?
ਮੈਂ ਘਰੇ ਹੀ।
ਘਰੇ ਹੁੰਦੇ ਜੇ? ਇੱਕ ਵੱਡੇ ਸਾਡੇ ਪੜ੍ਹਦੇ ਹੁੰਦੇ ਬੱਬੂ ਸ਼ਿੰਦੇ ਹੋਣੀਂ, ਤੁਹਾਡੇ ਲਾਗੇ ਬੰਨੇ ਪੜ੍ਹਦੇ ਹੁੰਦੇ ਕਲਸੀਆਂ ਦੇ।
ਉਹ ਨਹੀਂ ਵੇਖੇ ਕਦੀ ਯਾਰ।
ਬੱਬੂ ਤੇ ਪੂਰਾ ਹੋ ਗਿਆ ਸੀ ਨਾ ਹਵਾਲਦਾਰ। ਤੇ ਸ਼ਿੰਦਾ ਡਾਕਟਰ, ਤੇ ਤੁਹਾਡਾ ਵੀ ਇੱਕ ਭਰਾ ਪੜ੍ਹਦਾ ਹੁੰਦਾ ਸੀ ਉਹਨਾਂ ਦੇ ਨਾਲ ਹੀ।
ਬਲਵਿੰਦਰ।
ਬਲਵਿੰਦਰ।
ਉਹ ਕਰਦਾ ਸਰਵਿਸ ਆਪਣਾ CISF ਦੇ ਵਿੱਚ।
ਅੱਛਾ, ਅੱਛਾ, ਅੱਛਾ।
ਉਹਦੀ ਰਹਿ ਗਈ, 4-5 ਸਾਲ ਹੋ ਗਈ ਡਿਊਟੀ।
ਆ ਹੋ ਗਏ 55, 56 ਵਾਲੇ ਸਾਰੇ ਹੈਗੇ। ਹਾਂ। ਤੁਹਾਡੇ ਤੋਂ ਤੁਸੀਂ ਵੱਡੇ ਹੋਣੇ ਥੋੜ੍ਹੇ।
ਮੈਂ ਵੱਡਾ, ਉਹ ਛੋਟਾ ਤੀਜੇ ਹੈ ਮੈਥੋਂ।
ਹਾਂਜੀ, ਹਾਂਜੀ, ਹਾਂ, ਸਮਝ ਗਿਆ ਮੈਂ। 60 ਦੇ ਲਾਗੇ ਤੁਸੀਂ ਵੀ ਆ ਗਏ ਜੇ ਕਿ।
ਹਾਂ।
ਚਲੋ, ਮਿਲੇ ਜੀ ਬਾਬਾ ਜੀ। ਕੀ ਨਾਮ ਬਾਬਾ ਜੀ?
ਦਿਲਬਾਗ ਸਿੰਘ।
ਦਿਲਬਾਗ ਸਿੰਘ।
ਇਹ ਸਾਰੇ ਦਿਲਬਾਗ ਸਿੰਘ ਹੋਣੀਂ ਮੇਰੇ ਨਾਲ ਹੀ, ਮੈਂ ਵੀ ਇਹਨਾਂ ਨਾਲ ਭੱਜਾ ਭੁੱਜਾ ਫਿਰਦਾ ਰਿਹਾ। ਉਹ ਆਂਹਦੇ ਤੂੰ ਬਾਜ ਹੀ ਆ। ਮਿਲੇ 20 ਸਾਲਾਂ ਬਾਅਦ। ਮੈਂ ਤੁਸੀਂ ਉਹ ਆਪਦਾ ਹਿਸਾਬ ਜਿਹਾ ਨਾ ਲਾਈ ਜਾਓ ਵੀ ਅਸੀਂ ਬਦਲ ਗਏ ਆ। ਤੁਸੀਂ ਵੀ ਉਦੋਂ ਘੋਨੇ ਮੋਨੇ ਜਿਹੇ ਸਾਰੇ ਹੁੰਦੇ ਸੀ। ਤੁਸੀਂ ਆਪਦੇ ਹਿਸਾਬ ਨਾਲ ਲਾਈ ਜਾਂਦੇ ਹਿਸਾਬ ਵੀ ਬਦਲਿਆ। ਮੈਂ ਕਿਹਾ ਮੈਂ ਉਸ ਤਰ੍ਹਾਂ ਦਾ ਹੀ ਆ, ਅੱਜ ਤੋਂ 10 ਸਾਲ ਪਹਿਲਾਂ ਵੀ ਇਸ ਤਰ੍ਹਾਂ ਦਾ ਹਾਂ ਤੇ ਉਹ 20 ਸਾਲ ਵੀ ਸ਼ਾਇਦ ਪਹਿਲਾਂ ਇਸ ਤਰ੍ਹਾਂ ਦਾ ਹੀ ਹੋਵਾਂ, ਤਾਂ ਨਹੀਂ ਮੈਨੂੰ ਪਛਾਣਦੇ ਯਾਰ ਇਹ। ਮੈਂ ਮਿਲਿਆ 20 ਸਾਲਾਂ ਬਾਅਦ ਆਇਆ, ਨਾਲੇ ਮੈਨੂੰ 20 ਸਾਲ ਤੇ ਹੋ ਗਏ ਸਾਧ ਬਣੇ ਨੂੰ। ਠੀਕ ਹੈ ਜੀ। ਗਜੇ ਤੇ ਚੜ੍ਹਿਆ, ਗਜੇ ਤੇ। ਉਹਨੇ ਮੈਨੂੰ ਇਗਨੋਰ ਹੀ ਕਰਤਾ ਵੀ ਮੈਨੂੰ ਨਹੀਂ ਪਤਾ ਤੂੰ ਕੌਣ ਆ। ਤੇ ਮੈਂ ਸਗੋਂ ਉਹਨੂੰ ਕਿਹਾ ਵੀ ਇੱਥੇ ਇੱਕ ਬਾਜ ਫੋਟੋ ਸਟੂਡੀਓ ਹੁੰਦਾ ਸੀ। ਆਂਹਦਾ ਹਾਂ, ਹੁੰਦਾ ਸੀ ਬਾਜ ਫੋਟੋ ਸਟੂਡੀਓ, ਉਹ ਗਾਂਹ ਚਲ ਗਿਆ, ਅੱਗੇ ਚਲ ਗਿਆ ਸੀ। ਤੇ ਮੇਰਾ ਇਰਾਦਾ ਸੀ, ਮੈਂ ਆ ਵੀ ਹੁਣ ਇਹਨੂੰ ਇਹ ਨਹੀਂ ਹੈਗਾ, ਇਦਾਂ ਹੀ ਕਿਹਾ ਕਰਨਾ ਜਿਹੜਾ ਇਦਾਂ ਕਿਹਾ ਵੀ ਬਾਜ ਅੱਗੇ ਚਲ ਗਿਆ। ਮੈਂ ਇਹੋ ਕਹਿਣਾ ਨਹੀਂ, ਬਾਜ ਅੱਗੇ ਪੱਕਾ ਹੀ ਚਲ ਗਿਆ ਸੀ ਅਸਲ 'ਚ। ਹੀ ਚਲ ਗਿਆ ਸੀ ਅਸਲ 'ਚ। ਉਹ ਅਗਾੜੀ ਚਲ ਗਿਆ, ਮੁੜ ਕੇ ਮਰ ਗਿਆ ਸੀ। ਤੇ ਮੇਰਾ ਮਹਾਂਦਰਾ ਉਹਨਾਂ ਨਾਲ ਰਲਦਾ। ਹਾਏ ਰੱਬਾ। ਹੁਣ ਮੈਂ ਇਦਾਂ ਕਰਿਆ ਕਰਨਾ, ਜੇ ਕਿਸੇ ਨੇ ਇਹ ਕਿਹਾ ਵੀ ਬਾਜ ਤੇਰੇ ਵਰਗਾ ਸੀ, ਤੇ ਮੈਂ ਨਾ ਹਾਂਜੀ, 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 ਦੱਸਦੇ ਆ ਸਾਰੇ, ਆਂਹਦੇ ਬਾਜ ਮੇਰੇ ਵਰਗਾ ਹੁੰਦਾ ਸੀ ਤੇ ਵਿਆਹਾਂ ਦੀਆਂ ਫਿਲਮਾਂ ਬਣਾਉਂਦਾ ਹੁੰਦਾ ਸੀ ਦੂਰਦਰਸ਼ਨ ਜਲੰਧਰ ਤੇ 30 ਸਾਲਾਂ ਪਹਿਲਾਂ ਭੰਗੜੇ ਭੁੰਗੜੇ ਟੀਵੀ ਵੇਖਦੇ ਹੁੰਦੇ ਸਾਰੇ, ਇਹ ਉਹ। ਇੱਕ ਤੇ ਇਹ ਚਾਂਸ ਹੋ ਗਿਆ, ਉਹ ਆਂਹਦਾ ਬਾਜ ਗਾਂਹ ਚਲ ਗਿਆ। ਮੈਂ ਹਾਂ ਠੀਕ ਹੈ, ਤੇਰੀ ਗੱਲ ਮੰਨ ਲਈ, ਇਹ ਬਾਜ ਚਲ ਗਿਆ ਹੋਊ ਅਗਾੜੀ। ਮੈਨੂੰ ਨਹੀਂ ਉਹਨੇ ਦੱਸਿਆ ਵੀ ਤੂੰ ਬਾਜ ਹੈ। ਹਾਲਾਂਕਿ ਸਾਰੇ ਪਰਿਵਾਰਾਂ ਦਾ ਮੈਂ ਭੇਤੀ, ਯਾਰ ਦੋਸਤ ਸਾਰੇ ਇਕੱਠੇ ਰਹੇ ਅਸੀਂ ਇੱਥੇ। ਤੇ ਇੱਕ ਦਿਨ ਮੈਂ ਤੇ ਮੇਰੇ ਨਾਲ ਸਰਕਾਰੀ ਅਫਸਰ ਸਾਹਿਬਾਨ, ਚਲੋ ਜੇ ਕਿਤੇ ਮੌਕਾ ਮਿਲਿਆ ਤੇ।